ਪਿਛਲੇ ਪੰਦਰਾਂ ਸਾਲਾਂ ਤੋਂ ਡਾਕਟਰ ਸੁਮੀਤ ਸੋਫਤ ਦੇ ਨਾਲ ਰਹਿ ਰਹੀ ਹਾਂ, ਪਰ ਸਾਡੀ ਮੈਰਿਜ ਨਹੀਂ ਸੀ ਹੋਈ।
ਹੂੰ
ਮ- ਅਹ ਮੈਨੂੰ ਪਹਿਲਾਂ ਇਹ ਦੱਸਿਆ ਗਿਆ ਸੀਗਾ ਕਿ ਇਹ ਡਾਕਟਰ ਸੁਮਿਤਾ ਸੋਫਤ ਦੇ ਨਾਲ ਇਹਦਾ ਤਲਾਕ ਹੋ ਚੁੱਕਾ ਹੈ। ਇੱਦਾਂ ਇੱਦਾਂ ਇਹਨੂੰ ਮੈਂ ਕਹਿੰਦੀ ਰਹੀ ਹਾਂ ਤੇ ਇਹ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਇਸੇ ਡਿਊਰੇਸ਼ਨ ਦੇ ਵਿੱਚ ਸਾਡੇ ਦੋ ਬੱਚੇ ਵੀ ਨੇ, ਇੱਕ ਬੇਟਾ ਹੈ ਸੱਤ ਸਾਲ ਦਾ, ਬੇਟੀ ਹੈ ਪੰਜ ਸਾਲ ਦੀ।
ਹੂੰ ਹਾਂਜੀ।
ਫਿਰ ਇਹਦੇ ਮੇਰੇ ਤੋਂ ਇਲਾਵਾ ਵੀ ਇਹਦੇ ਬਾਹਰ ਬੜੇ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਆ। ਇਹ ਅਲੱਗ-ਅਲੱਗ ਨਾਮਾਂ ਤੋਂ ਪਰਸਨਲ ਸੈਕਟਰੀ ਦੀਆਂ, ਸਟਾਫ ਦੀਆਂ ਐਡਾਂ ਦਿੰਦਾ, ਕੁੜੀਆਂ ਨੂੰ ਆਪਣੇ ਘਰਾਂ 'ਚ, ਕੋਠੀਆਂ 'ਚ, ਫਲੈਟਸ, ਫਾਰਮ ਹਾਊਸ ਲਏ ਹੋਏ ਨੇ ਜਾਂ ਹੋਟਲਾਂ 'ਚ ਲੈ ਲੈ ਕੇ ਰਹਿੰਦਾ ਆ।
ਹੂੰ ਹੂੰ ਹੂੰ
ਬਾਰਾਂ ਪੜ੍ਹੀਆਂ ਕੁੜੀਆਂ ਨੂੰ ਸੱਠ ਸੱਤਰ ਹਜ਼ਾਰ ਸੈਲਰੀ ਦਊਂਗਾ। ਅਲੱਗ-ਅਲੱਗ ਸੋਸ਼ਲ ਮੀਡੀਆ ਸਾਈਟਸ ਤੇ ਵੀ ਆਪਣੀਆਂ ਐਡਸ ਦਿੰਦਾ ਆ, ਅਲੱਗ-ਅਲੱਗ ਨਾਮ ਯੂਜ਼ ਕਰਦਾ, ਅਲੱਗ-ਅਲੱਗ ਆਈਡੀਜ਼ ਯੂਜ਼ ਕਰ ਰਿਹਾ ਆ।
ਹੂੰ
ਤੇ ਹਰ ਟਾਈਮ ਇਹਦਾ ਕਹਿਣਾ ਇਹ ਹੁੰਦਾ ਹੈ ਕਿ ਮੈਂ ਮੇਰੇ ਕੋਲ ਪੈਸਾ ਆ, ਪਾਵਰ ਆ, ਪੋਲੀਟੀਸ਼ੀਅਨਸ, ਜੁਡੀਸ਼ਰੀ ਸਾਰੀ ਮੇਰੀ ਜੇਬ 'ਚ ਆ,
ਹੂੰ ਹੂੰ
ਮੈਂ ਤੈਨੂੰ ਮਰਵਾ ਦੂੰਗਾ, ਤੈਨੂੰ ਮੈਂ ਕਿੱਥੇ ਮਰਜ਼ੀ ਮਾਰ ਕੇ ਸੁੱਟ ਵੀ ਦੇਵਾਂ। ਤੇ ਬੈਠਾ ਬੀਅਰ ਪੀ ਰਿਹਾ ਸੀ, ਇਹਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ ਤੇ ਮੇਰੀ ਨਾਈਟੀ ਪਾੜਤੀ।
ਜੀ।
ਸ਼ਰਾਬ ਦੇ ਨਸ਼ੇ 'ਚ ਇੰਨਾ ਕੁ ਸੀਗਾ ਕਿ ਬੀਅਰ ਬੋਟਲ ਇਹਨੇ ਮੇਰੇ ਪ੍ਰਾਈਵੇਟ ਪਾਰਟ 'ਚ ਇਨਸਰਟ ਕੀਤੀ। ਡਾਕਟਰ ਸੁਮੀਤ ਸੋਫਤ ਨੂੰ ਲੌਕਅਪ ਦੇ ਵਿੱਚ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮੈਂ ਵਾਪ- ਮੈਨੂੰ ਉਹਨਾਂ ਨੇ ਥਾਣੇ ਵਾਲਿਆਂ ਨੇ ਕਿਹਾ ਕਿ ਤੁਸੀਂ ਮੈਡਮ ਚਲੇ ਜਾਓ।
ਹੂੰ
ਮੈਂ ਜਦੋਂ ਆ ਗਈ ਹਾਂ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਮਿਲੀ ਭੁਗਤ ਹੋਈ ਹੈ, ਕੀ ਨਹੀਂ ਹੋਇਆ, ਪੁਲਿਸ ਨਾਲ ਜਾਂ ਕਿਸੇ ਪੋਲੀਟੀਸ਼ੀਅਨਸ ਦੇ ਨਾਲ ਇਹਨਾਂ ਨੇ ਉਹਨੂੰ ਛੁਡਵਾ ਲਿਆ।
ਹੂੰ ਹੂੰ
ਤੇ ਇਹ ਦਸ ਵੱਜ ਕੇ ਦੋ ਮਿੰਟ ਤੇ ਲੌਕਅਪ ਤੋਂ ਬਾਹਰ ਆਉਂਦੇ ਨੇ, ਇਹਨੇ ਮੈਨੂੰ ਫੋਨ ਕਰਨੇ ਸ਼ੁਰੂ ਕਰਤੇ। ਮੈਂ ਘਰ 'ਚ ਇਕੱਲੀ ਹਾਂ, ਮੇਰੇ ਕੋਲ ਕੋਈ ਸੇਫਟੀ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈ।
ਹੂੰ
ਈਵਨ ਮੈਨੂੰ ਇਹ ਨਹੀਂ ਪਤਾ ਮੇਰੇ ਬੱਚੇ ਕਿੱਥੇ ਆ। ਬੱਚੇ ਇਹਨਾਂ ਦੇ ਕੋਲ ਆ, ਪਰ ਮੇਰੇ ਬੱਚੇ ਇਹਦੇ ਕੋਲ ਸੇਫ ਨਹੀਂ।
ਹੂੰ ਹੂੰ।
ਇਸ ਵੇਲੇ ਦੀ ਵੱਡੀ ਖਬਰ ਲੁਧਿਆਣਾ ਸ਼ਹਿਰ ਦੇ ਮਸ਼ਹੂਰ ਸੋਫਤ ਡਾਕਟਰ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ। ਦੱਸ ਦਈਏ ਕਿ ਬੀਤੇ ਦਿਨ ਅਸੀਂ ਇੱਕ ਖਬਰ ਨਸ਼ਰ ਕੀਤੀ ਸੀ ਲੁਧਿਆਣਾ ਸ਼ਹਿਰ ਦੇ ਮਸ਼ਹੂਰ ਸੋਫਤ ਹਸਪੀਟਲ ਦੀ, ਜਿੱਥੋਂ ਦੇ ਡਾਕਟਰ ਦੇ ਅ, ਵੱਲੋਂ ਇੱਕ ਮਹਿਲਾ ਦੇ ਨਾਲ ਦੁਸ਼ਕਰਮ ਕੀਤਾ ਗਿਆ, ਵਿਆਹ ਦਾ ਝੂਠਾ ਝਾਂਸਾ ਦਿੱਤਾ ਗਿਆ ਸੀਗਾ। ਪੰਦਰਾਂ ਸਾਲਾਂ ਤੱਕ ਲਿਵ ਰਿਲੇਸ਼ਨਸ਼ਿਪ ਦੇ ਵਿੱਚ ਰਹੇ ਤੇ ਉਸ ਤੋਂ ਬਾਅਦ ਜਦੋਂ ਪੀੜਤ ਮਹਿਲਾ ਨੇ ਵਿਆਹ ਕਰਾਉਣ ਦੀ ਗੱਲ ਕੀਤੀ ਸੀ ਤਾਂ ਉਹਦੇ ਨਾਲ ਕੁੱਟਮਾਰ ਕੀਤੀ ਸੀ, ਦਰਿੰਦਗੀ ਇਸ ਕਦਰ ਕੀਤੀ ਸੀ, ਸੁਣ ਕੇ ਤੁਸੀਂ ਵੀ ਹੈਰਾਨ ਹੋ ਜਾਣਾ ਹੈ ਜਦੋਂ ਤੁਸੀਂ ਸੁਣੋਗੇ ਉਸ ਪੀੜਤ ਮਹਿਲਾ ਦੀ ਜ਼ੁਬਾਨੀ। ਤੇ ਤੁਹਾਨੂੰ ਜਿਸ ਤਰੀਕੇ ਨਾਲ ਅਸੀਂ ਜ਼ਿਕਰ ਕੀਤਾ ਸੀ ਕਿ ਪੀੜਤ ਮਹਿਲਾ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਤਾਂ ਕਿਹੜੇ-ਕਿਹੜੇ ਖੁਲਾਸੇ ਹੋਣ ਵਾਲੇ ਨੇ, ਕਿਉਂਕਿ ਗੱਲਬਾਤ ਹੋ ਚੁੱਕੀ ਹੈ। ਸਾਡੀ ਟੀਮ ਜਿਹੜੀ ਉੱਥੇ ਮੌਕੇ ਤੇ ਪਹੁੰਚੀ ਤੇ ਉਸ ਪੀੜਤ ਮਹਿਲਾ ਦੇ ਨਾਲ ਖੁੱਲ੍ਹ ਕੇ ਗੱਲਬਾਤ ਕੀਤੀ ਹੈ। ਤਾਂ ਉਸ ਪੀੜਤ ਮਹਿਲਾ ਨੇ ਡਾਕਟਰ ਸੋਫਤ ਦੇ ਉੱਪਰ ਕਿਹੜੇ-ਕਿਹੜੇ ਇਲਜ਼ਾਮ ਲਗਾਏ ਨੇ, ਕਿਸ ਤਰ੍ਹਾਂ ਉਸ ਦੇ ਨਾਲ ਦਰਿੰਦਗੀ ਕੀਤੀ ਗਈ ਹੈ ਡਾਕਟਰ ਸੋਫਤ ਦੇ ਵੱਲੋਂ, ਆਓ ਕਰਦੇ ਹਾਂ ਗੱਲਬਾਤ ਤੇ ਸੁਣਦੇ ਹਾਂ ਉਹਨਾਂ ਦੀ ਜ਼ੁਬਾਨੀ ਕਿ ਆਖਿਰ ਕਿਹੜੇ ਉਹ ਖੁਲਾਸੇ ਹੋਣ ਵਾਲੇ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜ ਚੁੱਕੇ SMZ News ਦੇ ਨਾਲ ਤੇ ਮੈਂ ਹਾਂ ਪ੍ਰਦੀਪ ਕੌਰ। ਸੋ ਪਿਛਲੇ ਦਿਨੀ ਡਾਕਟਰ ਸੁਮਿਤ ਸੋਫਤ ਕਾਫੀ ਜ਼ਿਆਦਾ ਸੁਰਖੀਆਂ 'ਚ ਆਏ ਸੀ, ਵਿਵਾਦ ਹੋਇਆ ਸੀ। ਅੱਜ ਜਿਸ ਮਹਿਲਾ ਦੇ ਵੱਲੋਂ ਇਲਜ਼ਾਮ ਲਗਾਏ ਗਏ ਸੀ ਸਾਡੇ ਨਾਲ ਮੌਜੂਦ ਨੇ, ਕਿਉਂਕਿ ਮੀਡੀਆ ਦਾ ਕੰਮ ਹੈ ਦੋਨੋਂ ਪੱਖਾਂ ਨੂੰ ਅੱਗੇ ਰੱਖਣਾ। ਸੋ ਜੇ ਕਿਸੇ ਦੇ ਨਾਲ ਨਾਇਨਸਾਫੀ ਹੁੰਦੀ ਹੈ, ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਅਸੀਂ ਅੱਗੇ ਹੋ ਕੇ ਉਹਨਾਂ ਦੇ ਨਾਲ ਮੋਢਾ ਦੇ ਮੋਢਾ ਲਾ ਕੇ ਖੜੀਏ। ਸੋ ਮੈਮ ਤੋਂ ਜਾਣ ਲੈਂਦੇ ਹਾਂ ਪੂਰਾ ਮੈਟਰ ਕੀ ਸੀ, ਕਿ ਜੋ ਇਲਜ਼ਾਮ ਲਗਾਏ ਗਏ ਨੇ ਕਿ ਉਹ ਵਾਕਈ ਸਹੀ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਸੁਮਿਤ ਸੋਫਤ ਡਾਕਟਰ, ਤੁਸੀਂ ਪਿਛਲੇ ਕਿੰਨੇ ਸਾਲਾਂ ਤੋਂ ਉਹਨਾਂ ਦੇ ਨਾਲ ਰਹਿ ਰਹੇ ਹੋ?
ਜੀ, ਮੈਂ ਪਿਛਲੇ ਪੰਦਰਾਂ ਸਾਲਾਂ ਤੋਂ ਡਾਕਟਰ ਸੁਮੀਤ ਸੋਫਤ ਦੇ ਨਾਲ ਰਹਿ ਰਹੀ ਹਾਂ, ਪਰ ਸਾਡੀ ਮੈਰਿਜ ਨਹੀਂ ਸੀ ਹੋਈ।
ਹੂੰ
ਮ- ਅ, ਮੈਨੂੰ ਪਹਿਲਾਂ ਇਹ ਦੱਸਿਆ ਗਿਆ ਸੀਗਾ ਕਿ ਇਹ ਡਾਕਟਰ ਸੁਮਿਤਾ ਸੋਫਤ ਦੇ ਨਾਲ ਇਹਦਾ ਤਲਾਕ ਹੋ ਚੁੱਕਾ ਹੈ ਤੇ ਮੈਂ ਤੇਰੇ ਨਾਲ ਮੈਰਿਜ ਕਰਵਾ ਲਾਂਗਾ, ਤੇ ਮੇਰੇ ਕ੍ਰਿਮੀਨਲ ਤੇ ਕੁਝ ਸਿਵਲ ਕੇਸਿਸ ਚੱਲਦੇ ਨੇ, ਉਹ ਪੈਂਡਿੰਗ ਚੱਲ ਰਹੇ ਨੇ, ਉਹ ਖਤਮ ਹੋ ਜਾਣਗੇ ਤੇ ਫਿਰ ਉਸ ਤੋਂ ਬਾਅਦ ਮੈਂ ਮੈਰਿਜ ਕਰਾ ਲਾਂਗੇ।
ਹੂੰ ਜੀ।
ਅ, ਜਿੱਦਾਂ ਜਿੱਦਾਂ ਇਹਨੂੰ ਮੈਂ ਕਹਿੰਦੀ ਰਹੀ ਹਾਂ ਤੇ ਇਹ ਅੱਜ ਕੱਲ੍ਹ ਅੱਜ ਕੱਲ੍ਹ ਕਰਦੇ ਕਰਦੇ ਇਸੇ ਡਿਊਰੇਸ਼ਨ ਦੇ ਵਿੱਚ ਸਾਡੇ ਦੋ ਬੱਚੇ ਵੀ ਨੇ, ਇੱਕ ਬੇਟਾ ਹੈ ਸੱਤ ਸਾਲ ਦਾ, ਬੇਟੀ ਹੈ ਪੰਜ ਸਾਲ ਦੀ।
ਹੂੰ ਪੰਜ ਸਾਲ ਦੀ।
ਹਾਂਜੀ, ਤੇ ਉਸ ਤੋਂ ਬਾਅਦ ਇਹਨੂੰ ਕਿੰਨੀ ਵਾਰੀ ਕਿਹਾ ਗਿਆ, ਫਿਰ ਇਹਦੇ ਮੇਰੇ ਤੋਂ ਇਲਾਵਾ ਵੀ ਇਹਦੇ ਬਾਹਰ ਬੜੇ ਐਕਸਟਰਾ ਮੈਰਿਟਲ ਅਫੇਅਰ ਚੱਲਦੇ ਆ। ਇਹ ਅਲੱਗ-ਅਲੱਗ ਨਾਮਾਂ ਤੋਂ ਪਰਸਨਲ ਸੈਕਟਰੀ ਦੀਆਂ, ਸਟਾਫ ਦੀਆਂ ਐਡਾਂ ਦਿੰਦਾ, ਕੁੜੀਆਂ ਨੂੰ ਆਪਣੇ ਘਰਾਂ 'ਚ, ਕੋਠੀਆਂ 'ਚ, ਫਲੈਟਸ, ਫਾਰਮ ਹਾਊਸ ਲਏ ਹੋਏ ਨੇ ਜਾਂ ਹੋਟਲਾਂ 'ਚ ਲੈ ਲੈ ਕੇ ਰਹਿੰਦਾ ਆ।
ਹੂੰ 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 ਹੂੰ
ਉਹਨਾਂ ਨਾਲ ਵੀ ਇਹ ਸਰੀਰਕ ਸ਼ੋਸ਼ਣ ਕਰ ਰਿਹਾ ਆ, ਉਹਨਾਂ ਨੂੰ ਲਾਲਚ ਦਿੰਦਾ ਆ ਕਿ ਮੈਂ ਬਾਰਾਂ ਪੜ੍ਹੀਆਂ ਕੁੜੀਆਂ ਨੂੰ ਸੱਠ ਸੱਤਰ ਹਜ਼ਾਰ ਸੈਲਰੀ ਦਊਂਗਾ, ਤੇ ਉਹ ਕਈ ਰਹਿੰਦੀਆਂ ਵੀ ਆ ਇਹਦੇ ਨਾਲ, ਬਹੁਤ ਸਾਰੀਆਂ ਰਹਿੰਦੀਆਂ ਵੀ ਆ।
ਹੂੰ ਜੀ।
ਤੇ ਇਹ ਅਲੱਗ-ਅਲੱਗ ਸੋਸ਼ਲ ਮੀਡੀਆ ਸਾਈਟਸ 'ਤੇ ਵੀ ਆਪਣੀਆਂ ਐਡਸ ਦਿੰਦਾ ਆ, ਅਲੱਗ-ਅਲੱਗ ਨਾਮ ਯੂਜ਼ ਕਰਦਾ, ਅਲੱਗ-ਅਲੱਗ ਆਈਡੀਜ਼ ਯੂਜ਼ ਕਰ ਰਿਹਾ ਆ।
ਹੂੰ
ਤੇ ਹਰ ਟਾਈਮ ਇਹਦਾ ਕਹਿਣਾ ਇਹ ਹੁੰਦਾ ਹੈ ਕਿ ਮੈਂ ਮੇਰੇ ਕੋਲ ਪੈਸਾ ਆ, ਪਾਵਰ ਆ, ਪੋਲੀਟੀਸ਼ੀਅਨਸ, ਜੁਡੀਸ਼ਰੀ ਸਾਰੀ ਮੇਰੀ ਜੇਬ 'ਚ ਆ, ਮੈਂ ਤੈਨੂੰ ਮਰਵਾ ਦੂੰਗਾ, ਤੈਨੂੰ ਮੈਂ ਕਿੱਥੇ ਮਰਜ਼ੀ ਮਾਰ ਕੇ ਸੁੱਟ ਵੀ ਦੇਵਾਂ।
ਹੂੰ ਹੂੰ
ਰੋਜ਼ ਗਾਲੀ ਗਲੋਚ ਇਸੇ ਗੱਲ 'ਤੇ ਹੁੰਦੀ ਸੀ ਸਾਡੀ ਕਿ ਵਿਆਹ ਕਰਵਾ ਲਓ ਤੁਸੀਂ, ਬੱਚੇ ਵੱਡੇ ਹੋ ਰਹੇ ਆ।
ਹੂੰ
ਜਿਸ ਦਿਨ ਇਹ ਇੰਸੀਡੈਂਟ ਹੋਇਆ ਉਸ ਦਿਨ ਵੀ ਅਸੀਂ ਇਸੇ ਟੌਪਿਕ 'ਤੇ ਗੱਲ ਕਰਨ ਲੱ- ਕਰ ਹੀ ਰਹੇ ਸੀਗੇ ਕਿ ਬੱਚੇ ਵੱਡੇ ਹੋ ਰਹੇ ਆ, ਜੇ ਉੱਧਰੋਂ ਤਲਾਕ ਨਹੀਂ ਹੋਇਆ ਤੇ ਮੇਰਾ ਜਾਂ ਬੱਚਿਆਂ ਦਾ ਫਿਊਚਰ ਸੋਚ ਕੇ ਅਸੀਂ ਕੁਝ ਬੈਠ ਕੇ ਡਿਸਾਈਡ ਕਰ ਲੈਂਦੇ ਹਾਂ ਕਿ ਮੈਂ ਕਿੱਦਾਂ ਰਹਿਣਾ ਆ ਬੱਚਿਆਂ ਨੂੰ ਲੈ ਕੇ ਜਾਂ ਕਿ- ਤੁਸੀਂ ਕਿੱਦਾਂ ਰਹਿਣਾ ਆ, ਤਾਂ ਕਿ ਜ- ਬੱਚੇ ਛੋਟੇ ਆ ਹਾਲੇ, ਉਹਨਾਂ ਦਾ ਵੀ ਫਿਊਚਰ ਅਸੀਂ ਸਿਕਿਉਰ ਕਰਨਾ।
ਜੀ ਜੀ। ਹੂੰ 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 ਜੀ। ਹੂੰ
ਪਰ ਇਹਨੇ ਮੈਨੂੰ, ਇਹ ਬੈਠਾ ਬੀਅਰ ਪੀ ਰਿਹਾ ਸੀ, ਇਹਨੇ ਮੈਨੂੰ ਮਾਰਨਾ ਕੁੱਟਣਾ ਸ਼ੁਰੂ ਕਰ ਦਿੱਤਾ।
ਹੂੰ
ਫਿਰ ਮੇਰੀ ਨਾਈਟੀ ਫਾੜਤੀ।
ਜੀ।
ਫਿਰ ਮੈਨੂੰ ਇਹਨੇ ਸ਼ਰਾਬ ਦੇ ਨਸ਼ੇ 'ਚ ਇੰਨਾ ਕੁ ਸੀਗਾ ਕਿ ਇਹਨੇ ਮੈਨੂੰ ਬੀਅਰ ਬੋਟਲ ਇਹਨੇ ਮੇਰੇ ਪ੍ਰਾਈਵੇਟ ਪਾਰਟ 'ਚ ਇਨਸਰਟ ਕੀਤੀ, ਇਹਨੇ ਫਿਰ ਮੈਨੂੰ ਮਾਰਿਆ।
ਹੂੰ
ਫਿਰ ਇਹ ਬੱਚਿਆਂ ਨੂੰ ਲੈ ਕੇ ਘਰ 'ਚੋਂ ਦੌੜ ਗਿਆ।
ਹੂੰ, ਪਹਿਲਾਂ ਵੀ ਕਦੇ ਮਾਰਕੁੱਟ ਹੋਈ ਹੈ ਮੈਮ ਤੁਹਾਡੇ?
ਜੀ, ਮਾਰਕੁੱਟ, ਲੜਾਈ ਝਗੜੇ ਅਕਸਰ ਹੁੰਦੇ ਰਹਿੰਦੇ ਸੀਗੇ, ਪਰ ਬੱਚਿਆਂ ਕਰਕੇ ਅਸੀਂ ਅ, ਹਮੇਸ਼ਾ ਕਹਿ ਲਓ ਮੈਂ ਕੰਪਰੋਮਾਈਜ਼ ਕਰ ਜਾਂਦੀ ਸੀ ਕਿ ਨਹੀਂ ਚਲੋ ਬੱਚੇ ਆ, ਛੋਟੇ ਆ ਤੇ ਇਹਨਾਂ ਦਾ ਫਿਊਚਰ ਖਰਾਬ ਹੁੰਦਾ ਆ।
ਹੂੰ ਹੂੰ ਹੂੰ
ਹਮੇਸ਼ਾ ਜਿੰਨੀ ਵਾਰੀ ਵੀ ਇਹਨੂੰ ਕਿਹਾ ਗਿਆ ਆ ਕਿ ਮੈਰਿਜ ਕਰਵਾ ਲਓ, ਇਹੀ ਕੁਝ ਹੁੰਦਾ ਸੀ। ਫਿਰ ਡਾਕਟਰ ਸੁਮਿਤਾ ਸੋਫਟ ਆ, ਉਹਨੂੰ ਵੀ ਸਭ ਕੁਝ ਪਤਾ ਆ ਕਿ ਇਹ ਮੇਰੇ ਨਾਲ ਇੱਥੇ ਰਹਿੰਦਾ ਆ।
ਹੂੰ ਔਰ ਉਹਨਾਂ ਨਾਲ ਡਿਵੋਰਸ ਹੋਇਆ ਸੀ ਮੈਮ ਇਹਨਾਂ ਦਾ?
ਕਿ ਜੀ ਨਹੀਂ, ਉਹਦਾ ਡਿਵੋਰਸ ਨਹੀਂ ਹੋਇਆ ਸੁਮਿਤਾ ਸੋਫਟ ਦੇ ਨਾਲ। ਉਹ ਵੀ ਅ, ਉਹਦਾ ਡਿਵੋਰਸ ਨਹੀਂ ਹੋਇਆ, ਉਹਨੇ ਵੀ ਕਦੀ ਇੱਥੇ ਆ ਕੇ ਓਬਜੈਕਸ਼ਨ ਨਹੀਂ ਕੀਤਾ ਕਿ ਤੂੰ ਦੂਸਰੀ ਕਿਸੇ ਲੇਡੀ ਨਾਲ ਰਹਿ ਰਿਹਾ ਆ ਜਾਂ ਤੇਰੇ ਬੱਚੇ ਵੀ ਹੋ ਗਏ, ਕਿਉਂਕਿ ਉਹ ਖੁਦ ਉੱਥੇ ਕਿਸੇ ਹੋਰ ਅ, ਆਦਮੀ ਦੇ ਨਾਲ ਰਹਿ ਰਹੀ ਆ।
ਹੂੰ ਹੂੰ
ਉਹਦਾ ਨਾਮ ਇੰਦਰਪ੍ਰੀਤਪਾਲ ਸਿੰਘ ਆ, ਜਿਹਦੇ ਨਾਲ ਉਹ ਕਾਫੀ ਪਿੱਛੇ ਲੰਬੇ ਸਮੇਂ ਤੋਂ ਰਹਿ ਰਹੀ ਆ।
ਹੂੰ ਹੂੰ
ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ ਸਭ ਨੂੰ ਪਤਾ ਹੈਗਾ ਆ, ਤੇ ਇਹ ਇਹਦੇ ਪੇਰੈਂਟਸ ਨੂੰ ਵੀ ਪਤਾ ਆ, ਇਹਦੇ ਫਾਦਰ, ਮਦਰ, ਬ੍ਰਦਰ, ਭਾਬੀ ਸਭ ਨੂੰ ਪਤਾ।
ਹੂੰ ਹੂੰ
ਈਵਨ ਕਿ ਇਹਦਾ ਇੱਕ ਬੇਟਾ ਆ, ਉਹ ਵੀ ਉਸੇ ਸੇਮ ਘਰ ਦੇ ਵਿੱਚ ਇਹਦੀ ਮਦਰ ਤੇ ਉਹ- ਉਹਦੇ ਜਿਹੜਾ ਲਿਵ ਇਨ ਪਾਰਟਨਰ ਉਹਦੇ ਨਾਲ ਰਹਿੰਦਾ ਆ।
ਇਹਨਾਂ ਦਾ ਪਹਿਲਾ ਬੇਟਾ?
ਜੀ, ਪਹਿਲਾ ਬੇਟਾ ਜਿਹੜਾ ਸੁ- ਅ, ਸਿਧਾਰਥ ਸੋਫਟ ਉਹਦਾ ਨਾਮ ਹੈ।
ਜੀ।
ਹਾਂਜੀ।
ਔਰ ਮੈਮ, ਤੁਸੀਂ ਜਿਵੇਂ ਪੰਦਰਾਂ ਸਾਲ ਤੋਂ ਉਹਨਾਂ ਦੇ ਨਾਲ ਰਹਿ ਰਹੇ ਹੋ, ਕਦੇ ਜ਼ਿੱਦ ਨਹੀਂ ਕੀਤੀ ਦੋ ਸਾਲ ਬਾਅਦ, ਤਿੰਨ ਸਾਲ ਬਾਅਦ ਕਿ ਬੇਬੀ ਪਲਾਨ ਫੇਰ ਕਰਦੇ ਆ, ਪਹਿਲਾਂ ਵਿਆਹ ਕਰਵਾ?
ਜੀ, ਤਾਂ ਹੀ ਬ- ਬੇਟਾ ਮੇਰਾ ਤਾਂ ਹੀ ਸੱਤ ਸਾਲ ਦਾ ਆ। ਇੰਨਾ ਟਾਈਮ ਮੈਂ ਬੇਬੀ ਤਾਂ ਹੀ ਪਲਾਨ ਨਹੀਂ ਸੀ ਅਸੀਂ ਕਰ ਰਹੇ ਕਿ ਪਹਿਲਾਂ ਮੈਰਿਜ ਹੋਏਗੀ, ਉਸ ਤੋਂ ਬਾਅਦ। ਅਗਰ ਹੁੰਦਾ ਤਾਂ ਫਿਰ ਬੇਟਾ ਵੀ ਵੱਡੇ, ਬੱਚੇ ਵੀ ਵੱਡੇ ਹੁੰਦੇ।
ਜੀ।
ਕਿਉਂਕਿ ਬੱਚੇ ਛੋਟੇ ਨੇ ਨਾ, ਬੱਚੇ ਨਹੀਂ ਤਾਂ ਪੰਦਰਾਂ ਸੌ ਪੰਦਰਾਂ ਸਾਲ ਰਿਲੇਸ਼ਨ ਨੂੰ ਹੋ ਗਏ, ਬਾਰਾਂ ਤੇਰਾਂ ਚੌਦਾਂ ਸਾਲ ਤੱਕ ਦੇ ਬੱਚੇ ਵੀ ਹੁੰਦੇ। ਤੇ ਇਹੀ ਡਿਊਰੇਸ਼ਨ ਤੇ ਵੇਟਿੰਗ ਡਿਊਰੇਸ਼ਨ ਹੀ ਚੱਲ ਰਹੀ ਸੀਗੀ ਕਿ ਕਿ ਕੋਰਟ ਕੇਸ ਖਤਮ ਹੋਣਗੇ, ਮੈਰਿਜ ਕਰਾਂਗੇ, ਫੇਰ ਬੱਚੇ ਪਲਾਨ ਕਰਾਂਗੇ। ਬਟ ਚਲੋ ਕਨਸੀਵ ਕਰ ਲਿਆ ਹੋਇਆ ਸੀਗਾ, ਫਿਰ ਬੱਚੇ ਹੋ ਗਏ। ਪਹਿਲਾਂ ਬੇਟਾ ਆਇਆ, ਫਿਰ ਬੇਟੀ ਆਈ। ਪਰ ਨਹੀਂ, ਅਗਰ ਮੈਂ ਇਹਦੇ ਪੇਰੈਂਟਸ ਨੂੰ ਵੀ ਕਹਿੰਦੀ ਸੀਗੀ ਕਿ ਤੁਸੀਂ ਇਹਦਾ ਕਰਵਾ ਦਿਓ, ਕਿਸੇ ਪਾਸੇ ਸੋਲੂਸ਼ਨ ਕੱਢੋ, ਉਹ ਵੀ ਕਹਿੰਦੇ ਸੀਗੇ ਤੂੰ ਆਰਾਮ ਦੇ ਨਾਲ ਬੈਠ ਕੇ ਬੱਚੇ ਸਾਂਭ ਬਸ, ਇਹਨੇ ਇਹ ਜੋ ਕਰਦਾ ਇਹਨੂੰ ਕਰੀ ਜਾਣ ਦੇ।
ਜੀ। ਪਰ ਮੈਮ, ਮੀਡੀਆ 'ਚ ਤਾਂ ਇਹ ਖਬਰਾਂ ਆਈਆਂ ਸੀ ਕਿ ਡਾਕਟਰ ਸੁਮਿਤ ਸੋਫਤ ਅਰੈਸਟ ਹੋ ਗਏ ਨੇ, ਗ੍ਰਿਫਤਾਰ ਹੋ ਗਏ, ਐਫ ਆਈ ਆਰ ਹੋ ਗਈ।
ਜੀ ਦੇਖੋ, ਉਸ ਰਾਤ ਤੇ ਮੇਰੇ ਸਾਹਮਣੇ ਇਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ, ਡਾਕਟਰ ਸੁਮੀਤ ਸੋਫਤ ਨੂੰ ਲੌਕਅਪ ਦੇ ਵਿੱਚ ਕੀਤਾ ਗਿਆ ਸੀਗਾ। ਉਸ ਤੋਂ ਬਾਅਦ ਮੈਂ ਵਾਪ- ਮੈਨੂੰ ਉਹਨਾਂ ਨੇ ਥਾਣੇ ਵਾਲਿਆਂ ਨੇ ਕਿਹਾ ਕਿ ਤੁਸੀਂ ਮੈਡਮ ਚਲੇ ਜਾਓ, ਤੁਸੀਂ ਹੁਣ ਸੇਫ ਹੋ, ਹੁਣ ਤੁਹਾਨੂੰ ਕੋਈ ਦਿੱਕਤ ਨਹੀਂ ਆਏਗੀ। ਮੈਂ ਜਦੋਂ ਆ ਗਈ ਹਾਂ, ਉਸ ਤੋਂ ਬਾਅਦ ਸਾਨੂੰ ਨਹੀਂ ਪਤਾ ਕੀ ਇਹਨਾਂ ਦੀ ਮਿਲੀ ਭੁਗਤ ਹੋਈ ਹੈ, ਕੀ ਨਹੀਂ ਹੋਇਆ ਪੁਲਿਸ ਨਾਲ ਜਾਂ ਕਿਸੇ ਪੋਲੀਟੀਸ਼ੀਅਨ ਦੇ ਨਾਲ, ਇਹਨਾਂ ਨੇ ਉਹਨੂੰ ਛੁਡਵਾ ਲਿਆ। ਤੇ ਇਹ ਦਸ ਵੱਜ ਕੇ ਦੋ ਮਿੰਟ ਤੇ ਲੌਕਅਪ ਤੋਂ ਬਾਹਰ ਆਂਦੇ ਨੇ, ਇਹਨੇ ਮੈਨੂੰ ਫੋਨ ਕਰਨੇ ਸ਼ੁਰੂ ਕਰਤੇ। ਇਹਦੇ ਰਿਸ਼ਤੇਦਾਰਾਂ ਦੇ ਵੀ ਮੈਨੂੰ ਫੋਨ, ਧਮਕੀਆਂ ਮਾਰਨ ਦੀਆਂ, ਕੁੱਟਣ ਦੀਆਂ ਆਣੀਆਂ ਸ਼ੁਰੂ ਹੋ ਗਈਆਂ ਤੇ ਕਹਿੰਦੇ ਅਸੀਂ ਬ- ਬੱਚਿਆਂ ਨੂੰ ਲੁਕੋ ਦੇਣਾ ਆ ਤੇ ਇਹਦੇ ਤੇ ਕਿਡਨੈਪਿੰਗ ਦੇ ਚਾਰजेस ਲਗਾ ਕੇ ਇਹਨੂੰ ਅੰਦਰ ਕਰਾਵਾਂਗੇ ਤੇ ਝੂਠੇ ਪਰਚੇ ਕਰਾਵਾਂਗੇ, ਇਹ ਇਹਦਾ ਜੀਣਾ ਹੁਣ ਅਸੀਂ ਹਰਾਮ ਕਰ ਦਾਂਗੇ। ਹੁਣ ਮੈਂ ਕੱਲ ਇਸ ਘਰ ਦੇ ਵਿੱਚ ਵਾਪਸ ਆਈ ਆ, ਪੁਲਿਸ ਪਾਰਟੀ ਦੇ ਨਾਲ ਮੈਂ ਵਾਪਸ ਆਈ ਆ। ਜਦੋਂ ਮੈਂ ਆ ਗਈ ਆ ਤੇ ਅੱਜ ਸਵੇਰੇ ਇਹ ਤਕਰੀਬਨ ਪੌਣੇ ਕੁ ਨੌ ਵਜੇ ਇਸ ਘਰ ਦੇ ਵਿੱਚ ਆਇਆ ਆ। ਇਹਨੂੰ ਨੌਲੇਜ ਨਹੀਂ ਸੀਗੀ ਕਿ ਮੈਂ ਘਰ 'ਚ ਵਾਪਸ ਆ ਚੁੱਕੀ ਆ। ਜਿੱਦਾਂ ਮੈਂ ਅੰਦਰ ਸੀਗੀ, ਇਹ ਆਇਆ ਉੱਪਰ, ਮੈਂ ਰੂਮ ਦੇ ਵਿੱਚ ਬੈਠੀ ਸੀ, ਇਹਨੇ ਆ ਕੇ ਮੈਨੂੰ ਫੇਰ ਬੋਲਣਾ ਸ਼ੁਰੂ ਕਰ ਦਿੱਤਾ ਕਿ ਮੇਰੇ ਘਰ 'ਚ ਕੀ ਕਰਦੀ ਆ, ਇੱਥੋਂ ਦੌੜ ਜਾ, ਦਫਾ ਹੋ ਜਾ, ਮੈਂ ਤੈਨੂੰ ਹੁਣੇ ਹੀ ਮਾਰ ਦੂੰਗਾ। ਫੇਰ ਮੇਰੇ ਨਾਲ ਇਹ ਹੱਥੋਂ ਪਾਈ ਕਰਕੇ ਗਿਆ ਨੀਚੇ ਤੱਕ। ਮੈਂ ਕਿ ਮੈਂ ਕਿਹਾ ਮੈਂ ਕਿਹਾ ਮੈਨੂੰ ਸਿਰਫ ਮੇਰੇ ਬੱਚੇ ਲਿਆ ਕੇ ਵਾਪਸ ਦੇ ਦਿਓ ਤੇ ਤੁਸੀਂ, ਮੈਂ ਤੁਹਾਨੂੰ ਕਿਸੇ ਨੂੰ ਕੁਝ ਨਹੀਂ ਕਹਿ ਰਹੀ। ਤੇ ਇਹ ਫਟਾਫਟ ਇੱਥੋਂ ਦੀ ਦੌੜ ਗਿਆ। ਇਹਦੇ ਫਾਦਰ, ਇਹਦਾ ਬ੍ਰਦਰ ਤੇ ਇਹਦਾ ਇੱਕ ਦੋਸਤ ਆ ਵਿਨੋਦ ਸ਼ਰਮਾ, ਉਹ ਤੇ ਇੱਕ ਦੋ ਜਾਣੇ ਹੋਰ ਉਹ ਨਾਲ ਆਏ ਹੋਏ ਸੀ ਇਹਦੇ। ਇਹ ਸਾਰੇ ਜਾਣੇ ਫਟਾਫਟ ਦੌੜ ਗਏ। ਜਦੋਂ ਇਹਨਾਂ ਨੇ ਮੈਨੂੰ ਦੇਖਿਆ ਕਿ ਇਹਨਾਂ ਨੂੰ ਇਹ ਹੋ ਗਿਆ ਕਿ ਕੋਈ ਹੋਰ ਦਿੱਕਤ ਨਾ ਹੋ ਜਾਵੇ, ਇਹ ਫੇਰ ਮੇਰੇ ਨਾਲ ਗਾਲੀ ਗਲੋਚ ਤੇ ਮਾਰ ਕੁੱਟ ਕਰਕੇ ਫੇਰ ਨਿਕਲਿਆ ਤੇ ਕਹਿੰਦਾ ਤੈਨੂੰ ਛੱਡਣਾ ਤਾਂ ਨਹੀਂ, ਤੈਨੂੰ ਕਿਸੇ ਨਾ ਕਿਸੇ ਪਾਸੇ ਮੈਂ ਮਾਰ ਕੇ ਸੁੱਟੂੰਗਾ।
ਹੁਣ ਵੀ ਧਮਕੀਆਂ ਦਿੰਦੇ?
ਜੀ ਹਾਂਜੀ, ਬਿਲਕੁਲ ਜੀ। ਮੈਂ ਘਰ 'ਚ ਇਕੱਲੀ ਆ, ਮੇਰੇ ਕੋਲ ਕੋਈ ਸੇਫਟੀ ਨਹੀਂ ਹੈ, ਕੋਈ ਸਿਕਿਉਰਿਟੀ ਨਹੀਂ ਹੈ। ਈਵਨ ਮੈਨੂੰ ਇਹ ਨਹੀਂ ਪਤਾ ਮੇਰੇ ਬੱਚੇ ਕਿੱਥੇ ਆ। ਬੱਚੇ ਇਹਨਾਂ ਦੇ ਕੋਲ ਆ, ਪਰ ਮੇਰੇ ਬੱਚੇ ਇਹਦੇ ਕੋਲ ਸੇਫ ਨਹੀਂ ਗੇ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ?
ਜੀ, ਪ੍ਰਸ਼ਾਸਨ ਤੋਂ ਮੇਰੀ ਇਹੀ ਮੰਗ ਆ, ਇਹਨੂੰ ਜਲਦ ਤੋਂ ਜਲਦ ਅਰੈਸਟ ਕੀਤਾ ਜਾਵੇ, ਕਾਰਵਾਈ ਕੀਤੀ ਜਾਵੇ ਤੇ ਮੈਨੂੰ ਸੇਫਟੀ ਸਿਕਿਉਰਿਟੀ ਦਿੱਤੀ ਜਾਵੇ।
ਕੋਈ ਅ, ਧਮਕੀਆਂ ਦਿੰਦੇ ਨੇ ਜਾਨੋਂ ਮਾਰਨ ਦੀਆਂ ਜਾਂ ਬੱਚਿਆਂ ਨੂੰ ਕੋਈ ਜਾਨੋਂ ਮਾਰਨ ਦੀ ਧਮਕੀ, ਕੁਛ ਏਦਾਂ ਦਾ?
ਜੀ ਬਿਲਕੁਲ, ਮੈਨੂੰ ਅੱਜ ਸਵੇਰੇ ਵੀ ਕਹਿ ਕੇ ਗਿਆ ਤੈਨੂੰ ਤਾਂ ਅਸੀਂ ਮਾਰ ਕੇ ਸੁੱਟ ਦਾਂਗੇ। ਇਹਨੇ ਆਪਣੇ ਭਰਾ ਤੋਂ ਵੀ ਅ, ਫੋਨ ਕਰਵਾ ਕਰਵਾ ਕੇ ਮੈਨੂੰ ਕਿਹਾ। ਫਿਰ ਵਿਨੋਦ ਸ਼ਰਮਾ, ਮੈਂ ਜੱਜ ਸਾਹਿਬ ਦੇ ਪੇਸ਼ ਹੋਣ ਜਿਸ ਦਿਨ ਗਈ ਸੀਗੀ, ਤੇ ਮੈਡੀਕਲ ਕਰਾਉਣ ਵੀ ਗਈ ਹਾਂ। ਉਦਣ ਵੀ ਉਹ ਵਿਨੋਦ ਸ਼ਰਮਾ ਇਹ ਨੂੰ ਇਹਨੇ ਮੇਰੇ ਪਿੱਛੇ ਰੈਕੀ ਕਰਨ ਦੇ ਲਈ ਲਾਇਆ ਹੋਇਆ ਸੀ। ਉਹ ਫੋਟੋਆਂ ਵੀਡੀਓ ਬਣਾ ਕੇ ਲੈ ਕੇ ਗਿਆ ਆ ਕਿ ਜਿੱਥੇ ਜਿੱਥੇ ਵੀ ਮੈਂ ਜਾ ਰਹੀ ਹਾਂ, ਆ ਰਹੀ ਹਾਂ ਪੁਲਿਸ ਦੇ ਕੰਮ ਦੇ ਲਈ ਜਾਂ ਕੇਸ ਦੇ ਕੰਮ ਦੇ ਲਈ, ਇਹ ਮੇਰੇ ਪਿੱਛੇ ਪਿੱਛੇ ਉਹਨਾਂ ਨੂੰ ਲਾ ਰਿਹਾ, ਕਿਉਂਕਿ ਮੈਂ ਇਕੱਲੀ ਹਾਂ, ਮੇਰੇ ਮਦਰ, ਫਾਦਰ, ਬ੍ਰਦਰ ਕੋਈ ਨਹੀਂ ਹੈਗਾ ਮੇਰਾ। ਮੈਂ ਇਕੱਲੀ ਹੀ ਜਾ ਰਹੀ ਹਾਂ, ਬਿਲਕੁਲ ਅਲੋਨ ਜਾ ਰਹੀ ਹਾਂ ਕਿ ਇਹ ਮੈਨੂੰ ਕਿਸੇ ਵੀ ਵੇਲੇ ਮੇਰੇ ਤੇ ਕੋਈ ਅਟੈਕ ਕਿਸੇ ਤਰ੍ਹਾਂ ਦਾ ਵੀ ਕੁਝ ਵੀ ਕਰਾ ਸਕਦੇ ਨੇ।
ਕੋਈ ਸਿਕਿਉਰਿਟੀ ਦੀ ਮੰਗ ਕਰਦੇ ਹੋ?
ਜੀ ਬਿਲਕੁਲ, ਮੈਂ ਸਿਕਿਉਰਿਟੀ ਦੀ ਮੰਗ ਕਰਦੀ ਹਾਂ। ਮੈਨੂੰ ਇੱਕ ਆਪਣੀ ਸੇਫਟੀ ਸਿਕਿਉਰਿਟੀ ਦੀ ਮੇਰੀ ਪੂਰੀ ਰ- ਦੇਖਿਆ ਜਾਵੇ ਤੇ ਮੈਨੂੰ ਮੇਰੇ ਬੱਚੇ ਵਾਪਸ ਦਵਾਏ ਜਾਣ। ਮੇਰੇ ਬੱਚੇ ਮੈਨੂੰ ਨਹੀਂ ਪਤਾ ਕਿੱਥੇ ਨੇ, ਇਹਨਾਂ ਨੇ ਕਿੱਥੇ ਰੱਖੇ ਹੋਏ ਨੇ। ਮੈਂ ਅੱਜ ਵੀ ਸਵੇਰੇ ਜਦੋਂ ਇਹ ਆਇਆ, ਮੇਰੇ ਨਾਲ ਲੜਿਆ ਝਗੜਿਆ ਦੁਬਾਰਾ ਤੋਂ, ਤੇ ਮੈਂ ਇਹਨੂੰ ਕਿਹਾ ਵੀ ਹੈ ਕਿ ਮੈਨੂੰ ਮੇਰੇ ਬੱਚੇ ਵਾਪਸ ਕਰ ਦਿਓ, ਮੈਨੂੰ ਕੁਝ ਨਹੀਂ ਹੋਰ ਚਾਹੀਦਾ।
ਜੀ।
ਤੇ ਅੱਗੋਂ ਕਹਿੰਦੇ ਆ ਕਿ ਅਸੀਂ ਤੇਰੇ ਤੇ ਝੂਠੇ ਐਲੀਗੇਸ਼ਨ ਲਗਾ ਕੇ ਤੇਰੇ ਤੇ ਪਰਚੇ ਵੀ ਕਰਾਵਾਂਗੇ, ਤੈਨੂੰ ਅੰਦਰ ਵੀ ਕਰਾਵਾਂਗੇ, ਪੋਲੀਟੀਸ਼ੀਅਨਸ ਨੂੰ ਜਿੰਨਾ ਮਰਜ਼ੀ ਅਸੀਂ ਪੁਲਿਸ ਨੂੰ ਅਸੀਂ ਪੈਸਾ ਚੜਾ ਦਾਂਗੇ, ਸਾਰਾ ਕੁਝ ਕਰਾਂਗੇ, ਦੇਖੋ ਤੇ ਤੇਰੇ ਪਿੱਛੇ ਤਾਂ ਆਉਣ ਵਾਲਾ ਕੋਈ ਹੈ ਨਹੀਂ।
ਕੋਈ ਪੋਲੀਟੀਕਲ ਬੈਕਗ੍ਰਾਉਂਡ ਸਟਰੋਂਗ ਹੈ?
ਜੀ ਹਾਂਜੀ ਜੀ, ਇਹਨਾਂ ਦਾ ਸਾਰਾ ਕੁਝ ਹੈਗਾ ਆ, ਪੈਸਾ ਆ, ਪਾਵਰ ਆ, ਸਾਰਾ ਕੁਝ ਆ। ਹੁਣ ਡਾਕਟਰ ਸੁਮਿਤਾ ਦੇ ਥਰੂ ਵੀ ਇਹ ਸਾਰੇ ਕੰਮ ਕਰਾਉਂਦੇ ਆ, ਕਿਉਂਕਿ ਉਹਦਾ ਵੀ ਪੋਲੀਟੀਸ਼ੀਅਨਸ ਦੇ ਨਾਲ, ਪੁਲਿਸ ਦੇ ਨਾਲ ਰਾਬਤਾ ਰਹਿੰਦਾ ਆ। ਇਹਦੇ ਫਾਦਰ ਦਾ, ਬ੍ਰਦਰ ਦਾ, ਮਦਰ ਦਾ, ਇਹ ਸਾਰੇ ਉਹੀ ਰੀਅਲ ਏਸਟੇਟ ਦਾ ਬਿਜ਼ਨਸ ਕਰਦੇ ਨੇ, ਨਾਲ ਇਹ ਹਸਪੀਟਲ ਚਲਾਉਂਦੇ ਨੇ, ਨਾਲ ਹੋਰ ਵੀ ਕਾਰੋਬਾਰ ਕਰਦੇ ਨੇ। ਇਹਦੇ ਕਜ਼ਨਸ ਜਿਹੜੇ ਨੇ, ਇਹਦੇ ਚਾਚੇ ਤਾਂ ਹੈ ਨਹੀਂਗੇ, ਇਹਦੇ ਮਾਮੇ ਨੇ, ਮਾਸੀਆਂ ਨੇ, ਉਹ ਸਾਰੇ ਇਹਦੇ ਨਾਲ ਇਨਵੋਲਵ ਨੇ। ਜਿੰਨੀ ਵਾਰੀ ਵੀ ਇਹਦੇ ਕੋਈ ਕੇਸ ਹੁੰਦੇ ਨੇ, ਦੇਹਰਾਦੂਨ ਦੇ ਵਿੱਚ ਵੀ ਇਹਦੇ ਕਿਡਨੈਪਿੰਗ, ਮਰਡਰ ਤੇ ਨਾਲ ਇਹਦੇ ਗੈਂਗ ਰੇਪ ਕੇਸ ਹੋਇਆ ਸੀ, ਉਦੋਂ ਵੀ ਆਪਣੇ ਮਾਮਿਆਂ ਦੇ ਘਰ, ਉਹ ਜਿਹੜੇ ਕਿ ਰਿਸ਼ੀ ਨਗਰ, ਕਿਚਲੂ ਨਗਰ ਕੁਛ ਇੱਥੇ ਰਹਿੰਦੇ ਨੇ, ਫਿਰ ਜਲੰਧਰ ਰਹਿੰਦੇ ਨੇ, ਚੰਡੀਗੜ੍ਹ ਰਹਿੰਦੇ, ਉਹਨਾਂ ਦੇ ਘਰਾਂ 'ਚ ਜਾ ਜਾ ਕੇ ਫਿਰ ਲੁਕ ਜਾਂਦੇ ਆ ਇਹ ਸਾਰੇ ਜਾਣੇ।
ਇਹਨਾਂ ਦੇ ਕਿਸੇ ਰਿਸ਼ਤੇਦਾਰ ਨਾਲ ਤਾਲੁਕ ਹੈ ਮੈਮ ਤੁਹਾਡਾ?
ਜੀ ਨਹੀਂ, ਮੇਰੇ ਨਾਲ ਕਿਸੇ ਦਾ ਤਾਲੁਕ ਨਹੀਂ ਹੈਗਾ, ਪਰ ਧਮਕੀਆਂ ਦੇਣ ਲਈ ਫੋਨ ਜ਼ਰੂਰ ਕਰ ਕਰ ਰਹੇ ਨੇ ਜੀ, ਕਰ ਰਹੇ ਨੇ। ਇਹਦੇ ਮਾਮੇ ਕਰ ਰਹੇ ਨੇ, ਇਹਦੀਆਂ ਮਾਸੀਆਂ ਕਰਦੀਆਂ ਪਈਆਂ ਫੋਨ, ਆਪਣੇ ਕਜ਼ਨਸ ਤੋਂ ਕਰਵਾ ਰਿਹਾ, ਚੰਡੀਗੜ੍ਹ ਦੇ ਇਹਦੇ ਕਜ਼ਨਸ ਰਹਿੰਦੇ ਨੇ, ਉਹਨਾਂ ਤੋਂ ਕਰਵਾ ਰਿਹਾ ਕਿ ਇਹਨੂੰ ਕਹੋ ਕਿ ਤੈਨੂੰ ਅਸੀਂ ਨਹੀਂ ਤਾਂ ਮਾਰ ਕੇ ਸੁੱਟ ਦਾਂਗੇ।
ਜੀ, ਅ, ਸੋ ਬਿਲਕੁਲ ਪੀੜਤ ਮਹਿਲਾ ਦੇ ਨਾਲ ਪੂਰਾ ਮੈਟਰ ਜਾਣਨ ਦੀ ਕੋਸ਼ਿਸ਼ ਕੀਤੀ, ਪੂਰਾ ਮਾਮਲਾ ਜਾਣਨ ਦੀ ਕੋਸ਼ਿਸ਼ ਕੀਤੀ ਆ। ਸੋ ਜੋ ਇਲਜ਼ਾਮ ਇਹਨਾਂ ਦੇ ਵੱਲੋਂ ਲਗਾਏ ਗਏ ਸੀ, ਕਿਤੇ ਨਾ ਕਿਤੇ ਬਿਲਕੁਲ ਸਹੀ ਸਾਬਤ ਹੋਏ ਨੇ। ਹਾਲਾਂਕਿ ਪੁਲਿਸ ਪ੍ਰਸ਼ਾਸਨ ਤੋਂ ਵੀ ਮੰਗ ਕੀਤੀ ਆ ਕਿ ਇਸ ਘਰ ਦੇ ਵਿੱਚ, ਜਿਸ ਘਰ ਦੇ ਵਿੱਚ ਪਿਛਲੇ ਪੰਦਰਾਂ ਸਾਲ ਤੋਂ ਡਾਕਟਰ ਸੁਮਿਤ ਸੋਫਲ ਦੇ ਨਾਲ ਰਹਿ ਰਹੇ ਨੇ, ਔਰ ਇਨਸਾਫ ਕੀਤੀ ਹੈ ਕਿ ਸਿਕਿਉਰਿਟੀ ਦਵਾਈ ਜਾਵੇ ਔਰ ਉਹਨਾਂ ਦੇ ਬੱਚੇ ਨੇ ਜਿਹੜੇ ਇਹਨਾਂ ਨੂੰ ਵਾਪਸ ਦਵਾਏ ਜਾਣ। ਸੋ ਇਦਾਂ ਦੀ ਹੋਰ ਅਪਡੇਟ ਦੇ ਲਈ ਜੁੜੇ ਰਹੋ ਮੇਰੇ ਨਾਲ। ਮੈਂ ਇਜਾਜ਼ਤ, ਧੰਨਵਾਦ।